ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਹੋਪ ਸੋ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸੋ ਅੱਜ ਸਾਡਾ ਨਿਊ ਵਲੌਗ ਰੈਡੀ ਹੋਣ ਲੱਗਾ ਆ। ਮੈਂ ਆਪਣੀ ਵੱਡੀ ਭੈਣ ਘਰੇ ਆਈ ਹੋਈ ਸੀਗੀ ਕੱਲ੍ਹ ਦੀ ਗੁਰਦਾਸਪੁਰ। ਸੋ ਅੱਜ ਜਾਵਾਂਗੇ ਆਪਾਂ ਮੇਰੀ ਮਾਸੀ ਘਰ, ਤੇ ਹੋਰ ਕਿੱਥੇ ਜਾਵਾਂਗੇ ਪੰਮੋ?
ਹੋਰ ਵੀ ਦੋ ਤਿੰਨ ਥਾਂ ਘੁੰਮਾਂਗੇ।
ਓਕੇ, ਸੋ ਤੁਹਾਨੂੰ ਵੀ ਨਾਲ ਨਾਲ ਘੁਮਾਵਾਂਗੇ। ਸੋ ਬਣੇ ਰਹੋ ਵਲੌਗ ਦੇ ਨਾਲ। ਤੇ ਪਹਿਲੇ ਘਰ ਦੇ ਵਲੌਗ ਨੂੰ ਇੰਨਾ ਜ਼ਿਆਦਾ ਪਿਆਰ ਦੇਣ ਲਈ ਤੇ ਜਿਹੜੇ ਸਾਨੂੰ ਰਾਹ 'ਚ ਮਿਲਦੇ ਵੀ ਨੇ ਪਿਆਰ ਕਰਨ ਵਾਲੇ, ਸੋ ਉਹਨਾਂ ਦਾ ਵੀ ਦਿਲੋਂ ਧੰਨਵਾਦ ਹੈ ਜਿਹੜਾ ਇੰਨਾ ਪਿਆਰ ਕਰਦੇ ਨੇ। ਬਹੁਤ ਜਣੇ ਕਹਿ ਰਹੇ ਸੀਗੇ, ਮੈਸੇਜ ਆ ਰਹੇ ਸੀਗੇ ਕਿ ਦੀਦੀ ਤੁਸੀਂ ਵਲੌਗਸ ਬਹੁਤ ਲੇਟ ਪਾਉਂਦੇ ਹੋ ਜਾਂ ਬਹੁਤ ਚਿਰ ਦਾ ਪਾਇਆ ਤੁਸੀਂ। ਅਸੀਂ ਉਹੀ ਤੁਹਾਡੇ ਰਿਪੀਟ ਵਲੌਗ ਦੇਖੀ ਜਾਂਦੇ ਆ, ਤਾਂ ਰਿਪੀਟ ਦੇਖਣ ਦੀ ਲੋੜ ਨਹੀਂ ਹੈਗੀ। ਮੈਂ ਨਵਾਂ ਵਲੌਗ ਪਾ ਰਹੀ ਹਾਂ, ਉਹਨੂੰ ਜ਼ਰੂਰ ਚੈੱਕ।
ਹਾਂ ਮੋਟੀ, ਜਿੱਦਾਂ ਘਰੇ ਕੰਮ ਕਰੇ ਨਾ, ਟਾਈਮ ਨਾਲ ਰੋਟੀ ਨਾ ਖਿਲਾਵੇਂ।
ਕੀ ਕਹਿ ਰਹੇ ਹੋ?
ਜਿੱਦਾਂ ਘਰੇ ਕੰਮ ਕਰੇ ਨਾ, ਟਾਈਮ ਨਾਲ ਰੋਟੀ ਨਾ ਖਵਾਵੇਂ।
ਅੱਛਾ, ਮੈਂ ਘਰੇ ਖਵਾਉਂਦੀ ਨਹੀਂ ਤੁਹਾਨੂੰ ਰੋਟੀ?
ਰੋਟੀ ਦੇ।
ਅੱਛਾ, ਰੋਟੀ ਜੀਜੂ ਕਹੀ ਜਾ ਰਹੇ ਆ। ਹੁਣ ਇਹਨਾਂ ਦੀ ਵਹੁਟੀ ਨੇ ਹੀ ਆਲੂ ਜ਼ਿਆਦਾ ਗਾਲ ਤੇ, ਫਿਰ ਵੀ ਮੈਂ ਆਪਣੇ ਹਿੰਮਤ ਕਰਕੇ ਪਕਾਣ ਡਈ।
ਰੋਟੀ ਗੋਲ ਤੇ ਹੋਈ ਨਹੀਂ ਸਿੰਮੀ।
ਰੋਟੀ ਗੋਲ ਨਹੀਂ ਆ।
ਪੰਮੇ, ਆ ਦੇਖੀ।
ਗੋਲ ਢਿੱਡ 'ਚ ਜਾ ਕੇ ਹੋਣੀ ਜੀ।
ਆ ਦੇਖੀ ਰੋਟੀ ਗੋਲ।
ਯਾਰ, ਏਦਾਂ ਨਾ ਕਰੋ ਜੀਜੂ, ਪਲੀਜ਼ ਯਾਰ।
ਢਿੱਡ ਤੇ ਜਾ ਕੇ ਹੋ ਜੂ ਗੋਲ।
ਕਿੰਨੇ ਸਾਲ ਹੋ ਗਏ?
ਮੇਰੀ ਗੱਲ ਸੁਣੋ, ਆਲੂ ਜ਼ਿਆਦਾ ਗਲ ਗਏ ਤੇ ਤਾਂ ਏਦਾਂ ਹੋਣ।
ਤੈਨੂੰ ਕਿੰਨੇ ਸਾਲ ਹੋ ਗਏ ਰੋਟੀਆਂ
ਚੱਲ ਕੋਈ ਨਹੀਂ, ਕੋਈ ਨਹੀਂ, ਮੇਰਾ ਪੁੱਤ ਰੋਟੀ ਤਾਂ ਪਕਾ ਰਿਹਾ ਹੈ। ਮੈਨੂੰ ਇੰਨੀ ਬੜੀ ਖੁਸ਼ੀ ਹੈ ਕਿ ਮੋਟੀ ਰੋਟੀ ਪਕਾ ਰਹੀ ਹੈ। ਬਸ ਰੋਟੀ ਗੋਲ ਹੋਵੇ ਚਾਹੇ ਚੌਰਸ ਹੋਵੇ, ਪਰ ਰੋਟੀ ਹੋਵੇ।
ਹਾਂ, ਢਿੱਡ
ਤੁਸੀਂ ਰੋਟੀ
ਉਹਨੇ ਇੰਨੀ ਤਿੱਖੀ ਬਣਾਈ ਕਿ ਤੇਰੇ ਢਿੱਡ 'ਚ
ਪੰਮੂ, ਇਹ ਤੁਹਾਡੀ ਵਹੁਟੀ ਦੀ ਬੇਇੱਜ਼ਤੀ ਕਰਨ ਡਏ ਆ, ਵੇਖ ਲਓ ਜਾਣ।
ਚਾਹ ਵੀ
ਇੱਥੇ ਜਾ ਖੁੱਭ ਜਾਣੀ ਆ, ਇੰਨੀ ਜ਼ਿਆਦਾ ਤਿੱਖੀਆਂ ਰੋਟੀਆਂ ਵਾ।
ਚਾਹ ਵੀ ਬਣਾ ਲਈ, ਚਾਹ ਵੀ ਨਾਲ।
ਮੈਂ ਵਧੀਆ ਮਿਰਚਾਂ ਮੁਰਚਾਂ ਪਾ, ਵੇਖੋ ਪਰੌਂਠੀ ਵੇਖੋ। ਦੀਦੀ ਯਾਰ, ਏਦਾਂ ਤਾਂ ਨਹੀਂ ਵਲੌਗ ਪੂਰਾ ਹੁੰਦਾ ਹੈਗਾ। ਹਜੇ ਅਸੀਂ ਘਰੋਂ ਹੀ ਨਹੀਂ ਨਿਕਲੇ ਤਾਂ ਉੱਥੇ ਜਾ ਕੇ ਕੀ ਦਿਖਾਵਾਂਗੇ? ਜੀਜੂ ਯਾਰ, ਕਹੋ ਤੁਹਾਡੀ ਵਹੁਟੀ ਤੇ ਤਿਆਰ ਹੀ ਬੜਾ ਹੋਣ ਨੂੰ ਟਾਈਮ ਲਾਉਂਦੀ ਹੈ ਯਾਰ।
ਤੁਸੀਂ ਮੈਨੂੰ
ਸੋ ਫਾਈਨਲੀ ਅਸੀਂ ਰੈਡੀ ਹੋ ਚੁੱਕੇ ਹਾਂ। ਹੁਣ ਅਸੀਂ ਚੱਲੇ ਹਾਂ ਮਾਸੀ ਘਰ ਤੇ ਜਾ ਕੇ ਤੁਹਾਨੂੰ ਮਿਲਾਉਂਦੇ ਹਾਂ ਉੱਥੇ। ਤੇ ਵਲੌਗ ਨਾਲ ਬਣੇ ਰਹੋ, ਜੁੜੇ ਰਹੋ ਇਦਾਂ ਹੀ। ਤੇ ਜੀਜੂ, ਕੁਝ ਕਹਿਣਾ ਚਾਹੁੰਦੇ ਹੋ?
ਮੈਨੂੰ ਤੁਸੀਂ
ਸਾਡਾ YouTube channel ਜਿਹੜਾ ਆ ਜੀਜੂ ਮੈਨੇਜ ਕਰਦੇ ਆ, ਇਹਦੇ ਲਈ ਬਹੁਤ ਬਹੁਤ ਧੰਨਵਾਦ। ਤੇ ਸਾਡਾ YouTube channel ਬਣਾਉਣ ਵਾਲੇ ਹੀ ਜੀਜੂ ਆ। ਸਾਨੂੰ ਤਾਂ ਇੰਨਾ ਪਤਾ ਵੀ ਨਹੀਂ ਸੀਗਾ ਤੇ ਅਸੀਂ ਬਣਾਇਆ ਵੀ ਨਹੀਂ ਸੀਗਾ। ਜੀਜੂ ਨੇ ਜ਼ਬਰਦਸਤੀ ਬਣਾਇਆ ਤੇ ਰੱਬ ਦੀ ਕਿਰਪਾ ਨਾਲ ਤੁਸੀਂ ਸਾਰੇ ਉੱਥੇ ਪਿਆਰ ਕਰਨ ਵਾਲੇ ਜੁੜੇ। ਸੋ ਇਦਾਂ ਹੀ ਸਾਨੂੰ ਪਿਆਰ ਕਰਦੇ ਰਹੋ।
ਮੈਨੂੰ ਨਹੀਂ ਖੜਨਾ ਤੁਸੀਂ ਫਿਰ।
ਹਾਈ ਹੈਂਡਸਮ, ਚਲੋ ਚਲੇ। ਇਹ ਮੇਰਾ ਭਾਂਜਾ ਬੜਾ ਹੀ ਸ਼ੈਤਾਨ, ਮਾਸੜ ਵਾਂਗੂ ਪੂਰੀ ਟੌਰ ਕੱਢੀ, ਪੂਰੀ ਫੁਕਰੀ ਮਾਰਨ ਡਿਆ ਆ। ਚਲੋ ਮਿਲਦੇ ਆ ਤੁਹਾਨੂੰ ਬਾਹਰ ਜਾ ਕੇ। ਬਾਏ ਬਾਏ, ਕਰੋ ਕੰਮ, ਚਲੋ ਦੁਕਾਨ ਸਾਂਭੋ। ਹੀ ਆਏ ਘੁੰਮ ਕੇ ਦੀਦੀ ਨੂੰ ਲੈ ਕੇ।
ਸਾਨੂੰ ਨਹੀਂ ਖੜਨਾ?
ਨਹੀਂ।
ਚਲੋ ਜੀ, ਅਸੀਂ ਚੱਲੇ ਆ ਹੁਣ, ਬਾਕੀ ਤੁਹਾਨੂੰ ਨਿਕਲ ਕੇ। ਚੱਲ ਸੋਹਣਿਆ। ਚਲੋ ਚਲੋ ਚਲੋ। ਕਿਹੜੇ ਰੋਡ ਪਾਤਾ ਆ, ਇੰਨਾ ਸੌਖਾ ਰਸਤਾ ਸੀਗਾ, ਤੁੱਕੇ ਨਾਲ ਹੀ ਗੱਡੀ ਘੁਮਾਈ ਜਾਣਗੇ ਵੀ ਤੁਹਾਨੂੰ ਪਤਾ ਇੱਥੇ ਪਿੰਡਾਂ 'ਚੋਂ ਕਿੰਨੀ ਘੁਮਾਉਣੀ ਪੈਂਦੀ ਆ।
ਡਰਾਈਵਰੀ ਕਹਿੰਦੇ ਡਰਾਈਵਰੀ।
ਤੁਸੀਂ ਏਦਾਂ ਦੀ ਡਰਾਈਵਰੀ ਮੇਰੇ ਨਾਲ ਤਾਂ ਨਾ ਹੀ ਕਰਿਆ ਕਰੋ ਤੇ ਪਰਮ ਗੱਲ ਚੰਗੀ ਆ। ਉਹ ਸਿੱਧਾ ਹਾਈਵੇ ਰੋਡ ਜਾਂਦਾ ਸੀਗਾ।
ਇਹ ਵੀ ਤਾਂ ਸਿੱਧਾ ਹੀ ਜਾ ਰਿਹਾ।
ਲੇਟ ਕਰਵਾਓਗੇ। ਕਾਕਾ ਵੀ ਸੋ ਗਿਆ, ਲੈ ਮੁੰਡਾ ਸੋ ਗਿਆ ਸਾਡਾ। ਵਨ ਡੇ ਤੇ ਜਾਣਾ ਆ। ਤੂੰ ਗੱਡੀ 'ਚ ਮਾਈ ਝੂਟੇ ਤੇ ਨਹੀਂ ਲੈਂਦਾ ਜਿਹੜਾ ਹਰ ਵਾਰੀ ਗੱਡੀ 'ਚ ਸੋ ਜਾਂਦਾ ਆ।
ਦੇਖੀ ਅੱਗੇ ਮਾੜੇ।
ਚਲੋ ਜੀ, ਮਿਲਦੇ ਆ ਬਾਕੀ ਤੁਹਾਨੂੰ ਇੱਥੋਂ ਨਿਕਲ ਕੇ। ਪਹੁੰਚ ਚੁੱਕੇ ਆ ਬਟਾਲਾ ਸ਼ਹਿਰ ਔਰੰਜ ਤੇ ਹੁਣ ਆਪਾਂ ਘਰੇ ਪਹੁੰਚ ਕੇ ਤੁਹਾਨੂੰ ਮਿਲਦੇ ਆ।
ਮੈਂ ਇੱਧਰ ਸੀ ਗੁਰਦਾਸਪੁਰ।
ਤੇ ਬਹੁਤ ਟਾਈਮ ਬਾਅਦ ਚੱਲੀ ਆ ਮੈਂ ਤਾਂ, ਬਹੁਤ ਟਾਈਮ ਬਾਅਦ।
ਹਾਂ, ਕੀ ਹੋਇਆ?
ਗਈ ਆਪਣੀ ਮਾਸੀ ਦੇ ਘਰ ਤੇ ਮਾਸੀ ਤਾਂ ਵਿਚਾਰੀ ਨਹੀਂ ਹੈਗੀ, 8-9 ਸਾਲ ਹੋ ਗਏ ਆ ਮੇਰੀ ਮਾਸੀ ਨੂੰ ਪੂਰੀ ਹੋਈ ਨੂੰ। ਤੇ ਸਭ ਤੋਂ ਬੈਸਟ ਤੇ ਸਭ ਤੋਂ ਵਧੀਆ ਮਾਸੀ। ਉੱਦਾਂ ਮੇਰੀਆਂ ਤਿੰਨ ਮਾਸੀਆਂ, ਪਰ ਸਭ ਤੋਂ ਫੇਵਰੇਟ ਮਾਸੀ ਆ ਇਹ ਵਾਲੀ। ਸੋ ਭਾਬੀ ਜਿਹੜੀ ਕਿ ਮਾਸੀ ਦੇ ਸਮਾਨ ਹੀ, ਬਹੁਤ ਇੱਜ਼ਤ ਮਾਨ ਕਰਦੀ, ਬਹੁਤ ਹੀ ਪਿਆਰ ਕਰਦੀ ਹੈ, ਸਾਨੂੰ ਕਮੀ ਨਹੀਂ ਮਹਿਸੂਸ ਹੋਣ ਦਿੰਦੀ। ਸੋ ਮਿਲਵਾਨੇ ਆ ਤੁਹਾਨੂੰ ਅੰਦਰ ਜਾ ਕੇ। Bye bye. ਇਹ ਹੁੰਦੇ ਆਪਣੇ ਕਿਤੇ ਰਿਸ਼ਤੇਦਾਰਾਂ ਦੇ ਘਰ, ਮੈਂ ਤੁਹਾਨੂੰ ਸਾਰੇ ਰਿਸ਼ਤੇਦਾਰ ਘੁਮਾਏ ਹੋਏ ਆ ਆਪਣੇ।
ਸਾਰਿਆਂ ਦੀ। ਤੂੰ ਜਾਂਦੀ ਨਹੀਂ।
ਜਾਂਦੀ ਨਹੀਂ ਇੱਥੇ ਮਕੰਦਪੁਰੀਏ।
ਚੱਲ ਕੋਈ ਨਾ, ਉੱਥੇ ਹੀ ਜਾਣਾ, ਜਾ ਕੇ ਮਜ਼ਾ ਦੂੰ ਤੈਨੂੰ।
ਸੋ ਪਹੁੰਚ ਗਏ ਆ ਤੇ ਤੁਹਾਨੂੰ ਮਿਲਾਨੇ ਆ। ਚਲੋ ਦੇਖਦੇ ਆ। ਵੈਸੇ ਤਾਂ ਭਾਬੀ ਨੂੰ ਪਤਾ ਹੈ ਅਸੀਂ ਆਉਣਾ ਅੱਜ। ਘਰ ਵਾਲਿਓ ਕਰਿਓ। ਬੀਬੀ ਰਾਸਮੀ, ਹਾਂ ਠੀਕ ਆ ਹੈਂ। ਇਹ ਸਾਡੀ ਭਾਬੀ ਤੇ ਸਾਡੀ ਭਾਬੀ ਨੇ ਆਂਦੇ ਹੀ ਸਾਨੂੰ ਇਮੋਸ਼ਨਲ ਕਰਤਾ ਥੋੜਾ ਜਿਹਾ, ਵਲੌਗ ਰੁਕ ਗਿਆ।
ਚਲੋ ਮੈਂ
ਸੋ ਮਿਲਦੇ ਆ ਤੁਹਾਨੂੰ ਬਾਅਦ ਚ। ਮੁੰਡਾ ਮਾਸੀ ਦਾ, ਮੁੰਡਾ ਮਾਸੀ ਦਾ।
ਠੀਕ ਆ। ਮੈਂ ਕਿੱਦਾਂ
ਠੀਕ ਆ। ਬੜੀ ਲੇਟ ਆਇਆ, ਕੀ ਗੱਲ? ਭਾਬੀ ਕੋ ਡਰਦਾ ਹੀ ਭੱਜ ਜਾਣਾ ਮੈਨੂੰ ਲੱਗਦਾ ਤੂੰ। ਆਪਣੀ ਨਿੱਕੇ ਹੁੰਦੇ ਦੀ ਫੋਟੋ ਆ ਜਾਓ, ਆ ਵੇਖੋ। ਪਛਾਣੋ ਕਿਹੜੀ ਆ, ਪਛਾਣੋ ਕਿਹੜੀ ਆ।
ਆ ਦੇ।
ਆਈ ਜੋਤੀ ਵਾਲ ਦੇ, ਨਿਸ਼ਾ ਵਾਲ ਦੇ, ਪ੍ਰਿਆ ਵਾਲ ਦੇ। ਪ੍ਰਿਆ ਦੇਖਣੀ, ਪ੍ਰਿਆ ਆ ਦੇ, ਪ੍ਰਿਆ, ਪ੍ਰਿਆ ਦੱਸ ਕਿਹੜੀ ਆ ਪਛਾਣ।
ਨਿਸ਼ੀ ਵੀ ਹੋਣੀ ਹੈ ਨਾ।
ਪ੍ਰਿਆ ਪ੍ਰਿਆ ਪ੍ਰਿਆ।
ਲਾਈਟ ਘੱਟ ਨਹੀਂ ਆ
ਦੀਪਿਕਾ ਵੀ ਦੱਸ ਕਿਹੜੀ।
ਇਹ ਜੋਤੀ ਆ ਨਾ ਦੀ।
ਹਾਂ, ਜੋਤੀ ਆ।
ਹਾਏ ਮੇਰੀ ਦੇਖ, ਮੇਰੀ ਵੀ ਉਹ
ਇਹ ਨਿਸ਼ੀ ਆ।
ਹਾਂ।
ਇਹ ਦੀਪਿਕਾ ਆ।
ਬੀਏ ਦੀ ਫੋਟੋ ਆ ਵੇ ਕਿਹੜੀ
ਹਾਂ, ਪ੍ਰਿਆ।
ਇਹ ਦੂਈ ਆ।
ਦੀਦੀ ਤੂੰ ਕਿੱਥੇ ਆ?
ਸਿੰਮੀ ਮੇਰੀ ਵੀ ਉਹ, ਮੇਰੀ ਉਹ ਵੀ ਲਹਿੰਗੇ ਵਾਲੀ ਬੀਏ ਦੀ।
ਆਈ ਨਹੀਂ, ਤੂੰ ਤੇ ਬੜੀ ਸੰਨ 84 ਦੀ ਆ।
ਤੇਰੀ ਤਾਂ ਕਲਰ ਵੀ ਐ, ਤੇਰੀ ਬਾਈ ਤਾਂ ਕਲਰ ਵੀ ਐ ਸੀ ਫੋਟੋਆਂ ਦੇ। ਖਾਈ ਜਾਏਂਗੀ,
ਮਿੱਠੀ ਚਟਨੀ ਪਾਵਾਂ ਕਿਹੜੀ?
ਖਵਾਏਂਗੀ ਵੀ। ਭਰਾਵਾ, ਜਿਹੜੀ ਤੂੰ ਪਾ ਕੇ ਦੇ ਸਕਦੀ ਉਹਨੀ ਦੇ ਦੇ।
ਮਿੱਠੀ ਖਾਓ ਤੁਸੀਂ।
ਦੇਖੋ ਕਿੰਨੀ ਸੇਵਾ ਹੁੰਦੀ ਹੈ। ਤੁਸੀਂ ਕਿਤੇ ਲੈ ਕੇ ਜਾਂਦੇ ਆਪਣੇ ਰਿਸ਼ਤੇਦਾਰਾਂ ਘਰ, ਕੋਈ ਕਰਦਾ ਇੰਨੀ ਸੇਵਾ?
ਸੇਵਾ ਮੈਂ ਤੇਰੀ ਕਰ ਦਿੰਦਾ।
ਨਾਲ ਨਾਲੇ ਬੇਇੱਜ਼ਤੀ ਕਰਾਂ। ਆ ਚੱਕੋ ਚਾਹ।
ਚਾਹ ਟਰੇ 'ਚ ਹੀ ਰੱਖ ਦੇ, ਮੈਂ ਆਪੇ ਚੱਕ ਲਊ।
Okay, no problem.
ਮਾਸੀ ਨੇ ਤਾਂ ਪਹਿਲਾਂ ਅਖਬਾਰ ਵਿਛਾਉਣੀ ਸੀ ਥੱਲੇ।
ਆਹੋ।
ਐਦਾਂ ਬੜਾ ਪਰਹੇਜ਼ ਕਰਦੀ ਹੁੰਦੀ ਹੈ।
ਪਹਿਲਾਂ ਕਹਿੰਦਾ ਭਾਬੀ ਖਾਓ ਤੁਸੀਂ ਵੀ, ਪਹਿਲਾਂ ਕਹਿੰਦਾ ਟੇਬਲ ਕਰ ਦਿਆਂ ਤੋਂ।
ਜਾ ਲੈ ਆ ਜੱਸੀ, ਲੈ ਆ ਇੱਥੇ।
ਨਹੀਂ, ਕੋਈ ਨਹੀਂ।
ਮਿੱਠੀ ਪਾ।
ਐ ਵੇ, ਉਹ ਵੇ ਮਾਸੀ ਕੀ ਬਣਾਉਣ ਦੀ, ਬੂਜੀ ਕੀ ਬਣਾਉਣ ਦੀ ਵੀਡੀਓ।
ਭਰਾਵਾ।
ਰਾਧਾ ਸਵਾਮੀ ਨਹੀਂ ਕੀਤੀ?
ਕਹਿੰਦੇ ਰਾਧਾ ਸਵਾਮੀ।
ਰਾਧਾ ਸਵਾਮੀ ਕਰੋ, ਚਲੋ।
ਸਕੂਲੋਂ ਆਏ ਹੋ ਨਾ, ਜਾਂ ਗੁੱਡ ਆਫਟਰਨੂਨ ਬੋਲ ਦੋ।
ਫੇਰ ਆਪਣਾ ਅਸਲੀ ਰੂਪ ਦਿਖਾ ਦਿਓ, ਥੋੜਾ ਜਿਹਾ ਮਾਨ ਤਾਨ ਰੱਖ ਲਓ ਸਾਡਾ।
ਗੁੱਡ ਆਫਟਰਨੂਨ ਕਹਿੰਦੇ ਜੀ, ਗੁੱਡ ਆਫਟਰਨੂਨ।
ਕਰਦੇ ਪੂਰਾ ਨਿੱਕਾ ਸੰਨੀ ਆ।
ਗੱਲ ਦੇਖੀ ਤੁਸੀਂ ਉਹਦੀ ਮੁੰਡੇ ਦੀ?
ਬੋਲ ਬੋਲ ਰਾਧਾ ਸਵਾਮੀ, ਚੱਲ ਕਿ ਪੂਈ ਰਾਧਾ ਸਵਾਮੀ, ਪੂਈ ਪੂਈ ਰਾਧਾ
ਰਾਧਾ ਸਵਾਮੀ।
ਮੁੰਡੇ ਦੀ ਗੱਲ ਨਹੀਂ ਇੱਕ ਕੀਤੀ ਤੁਸੀਂ?
ਸਵਾਮੀ। ਕੀ ਕੀਤਾ ਨੇ?
ਕੀ
ਦੇਖੋ ਪਹਿਲਾਂ ਗੱਲ ਦੇਖੋ ਮੁੰਡੇ ਦੀ।
ਕੀ ਹੋਇਆ ਵਾ?
ਸਾਬੂ, ਕੀ ਹੋਇਆ?
ਇੱਧਰ ਮੂੰਹ ਕਰ, ਇੱਧਰ ਮੂੰਹ ਕਰ, ਦਿਖਾ ਕੀ ਹੋਇਆ।
ਇਹ ਕੀ ਹੋਇਆ ਵਾ? ਇੱਧਰ ਕੀ ਹੋਇਆ? ਕੀ ਹੋਇਆ ਸੀ? ਕੀ ਹੋਇਆ?
ਕਹਿੰਦਾ ਮਿੱਠੀ ਦਿੱਤੀ ਮੈਡਮ ਨੇ।
ਹੈਂ? ਓਏ,
ਹਾਂ ਹਾਂ, ਕੀ ਲਾਈ ਆ?
क्या हुआ? क्या ਲਾਇਆ?
Happy Diwali. Happy Diwali.
Happy Diwali ਲਾਈ ਆ।
Happy Diwali, happy Holi.
Happy Holi. So guys, ਸਾਰਿਆਂ ਨੂੰ ਮੇਰੇ ਵੱਲੋਂ ਵੀ ਹੈਪੀ ਹੋਲੀ। ਮੈਂ ਭੁੱਲ ਗਈ ਸੀਗੀ ਕਹਿਣਾ ਤੇ ਬੱਚੇ ਨੇ ਯਾਦ ਕਰਾਤਾ। ਤੇ ਹੁਣ ਇਹਨਾਂ ਦੋਨਾਂ ਦੀਆਂ ਸ਼ਰਾਰਤਾਂ ਸ਼ੁਰੂ ਹੋ ਚੁੱਕੀਆਂ, ਬਾਅਦ ਚ ਤੁਹਾਨੂੰ ਤੇ ਬਾਕੀ ਨਾ ਡਿੱਗਣ, ਬਾਕੀ ਵੀ ਆਪਣੀ ਆਪ ਆਪ ਆਉਣ।
ਮੈਂ ਕਿਹਾ ਪਾ ਕੇ ਦੇਣ।
ਬੜੀ ਅਨਸਾਫੀ ਹੈ ਦੀਦੀ।
ਪਾ ਕੇ ਦੇਣ ਲੱਗੀ ਆ। ਤੁਮ ਕੀ ਖਾਓਗੇ? ਰਾਈਸ?
ਬਸ ਹਾਂ, ਥੋੜੀ ਜਿਹੀ ਰਾਈਸ ਬਸ।
ਓਨਲੀ ਰਾਈਸ।
ਚਲੋ ਖਾਓ ਰੋਟੀ, ਫਿਰ ਆਪਾਂ ਕਰਦੇ ਆਂ ਬਾਅਦ 'ਚ।
ਸਾਡਾ ਮੁੰਡਾ ਵੀ ਉਹ ਵੀ ਇੱਥੇ।
ਚਲੋ ਚਲੋ, ਹੁਣ ਅਸੀਂ ਕਿੱਥੇ ਚੱਲੇ ਆ ਭਲਾ? ਹਵੇਲੀ। ਇਹਨਾਂ ਦਾ ਪਤਾ ਉਹ ਮੋਟਰ ਜੀ ਬਣੀ ਹੁੰਦੀ ਸੀ, ਅਸੀਂ ਬੋਲਦੇ ਹੁੰਦੇ ਸ਼ਾਲੀ ਹੁਣੀ, ਅਸੀਂ ਕਿੰਨਾ ਨਹਾਉਂਦੇ ਹੁੰਦੇ ਸੀ। ਇਹਨੇ ਨੂੰ ਡਰਾਣਾ ਮੰਮੀ ਜੀ ਵੀ ਸੱਪ ਆ ਜਾਂਦਾ, ਏਦਾਂ ਵੀ ਵੜ ਜਾਂਦੇ ਹੁੰਦੇ ਸੀ। ਸੋ ਮਿਲਦੇ ਆ ਤੁਹਾਨੂੰ ਹਵੇਲੀ ਜਾ ਕੇ। ਤੇ ਬਾਕੀ ਆਪਾਂ 3 ਸਾਲ ਬਾਅਦ ਆਏ ਹਾਂ।
ਤਿੰਨ ਤਿੰਨ ਤੋਂ ਤਿੰਨ ਕਿ ਤਿੰਨ ਤੋਂ ਜ਼ਿਆਦਾ।
ਹੈ ਨਹੀਂ ਸ਼ਰਮ ਦੀ ਗੱਲ ਆ ਵੈਸੇ। 3 ਤੋਂ ਜ਼ਿਆਦਾ ਹੀ ਟਾਈਮ ਹੋ ਗਿਆ ਵੈਸੇ ਸਾਨੂੰ ਆਇਆ ਨਹੀਂ, ਕਿਉਂਕਿ ਮਾਸੀ ਨਹੀਂ ਹੈਗੀ ਤੇ ਮੁੜ ਕੇ ਆਉਣ ਨੂੰ ਜੀ ਨਹੀਂ ਕਰਦਾ। ਤੇ ਬਟ ਹੁਣ ਬੜਾ ਮਜ਼ਾ ਆਇਆ ਆ ਕੇ। ਨਹੀਂ ਪਤਾ ਕਿੱਧਰਲੇ ਪਾਸੇ ਹੈ, ਬਾਵਾਂ 'ਚ ਬਾਵਾਂ ਗੰਢੀਆਂ ਅੱਗੇ ਹੀ ਤੁਰੀ ਜਾਣ ਡੇ ਹੋ।
ਸਾਹਿਬ ਨੇ ਲੈ ਕੇ ਜਾਣਾ ਤੇ ਉਹ ਸਿੱਧਾ ਲਈ ਜਾਣੀ।
ਸਾਹਿਬਾਂ ਨੂੰ ਘੁਮਾਉਣਾ ਹੈ ਕਿ ਗੁੰਮ ਕਰਨਾ ਆ ਪਿੰਡ 'ਚ?
ਹਾਊਸ ਨੰਬਰ ਸਾਰਿਆਂ ਦੇ ਲਿਖੇ ਹੋਆ ਦੇਖ ਇੱਥੇ ਨਾ।
ਆਹੋ, ਇਹ ਤੇ ਸਹੀ ਲਿਖਤੇ, ਹਾਊਸ ਨੰਬਰ ਸਾਰਿਆਂ ਦੇ ਲਿਖੇ ਆ।
ਵਧੀਆ ਗੱਲ ਆ, ਨਾਮ ਵੀ ਲਿਖਿਆ ਆ।
ਆਹੋ, ਮੈਂ ਵੇਖਿਆ ਸੀ ਤੁਹਾਡਾ ਵੀ ਤੇ ਮੈਂ ਕਿਹਾ ਆਪ ਲਵਾਇਆ ਪਲੇਟ।
ਤੇ ਆਇਆ ਹਵੇਲੀ, ਤੇ ਚਲੋ ਦੇਖਦੇ ਆ ਅੰਦਰ ਜਾ ਕੇ। ਜੀ ਅਸੀਂ ਚੱਲੇ ਆ ਹੁਣ ਫਾਈਨਲੀ, 4 ਵੱਜ ਗਏ ਆ ਤੇ ਘਰ ਦੇ ਸਾਰੇ ਡੀਕ ਰਹੇ ਆ, ਤੇ
ਠੀਕ ਹੈ,
ਤੁਸੀਂ ਨੋਜੀ ਸਾਫ਼ ਨਹੀਂ ਕੀਤੀ?
ਭਰਾ ਤੇ ਭਾਬੀ ਪਿਆਰੇ ਜੀ।
ਓਕੇ।
ਬਾਏ।
ਤੇ ਬਾਏ ਬਾਏ। ਆਏ ਭਾਬੀ ਵੀ ਕਰਨ ਦੀ ਵਿੱਚ ਬਾਏ। ਸੋ ਆਪਾਂ ਨਿਕਲ ਚੁੱਕੇ ਆ ਤੇ ਬਾਏ ਬਾਏ ਖੁਸ਼ਵੀਰ, ਬਾਏ ਬਾਏ।
ਹੈਂਕੀ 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 ਕੱਢ। ਆਹੋ, ਕਰ ਨੋਜੀ,
ਉਹ ਤੁਸੀਂ ਭੈਣ ਨਾਲ ਹੀ ਚੱਲੇ ਹੋ, ਕਾਦੀ ਬਾਏ।
ਕਰ ਨੋਜੀ।
ਸੋ ਨਿਕਲ ਚੁੱਕੇ ਆ, ਬਾਕੀ ਮਾਸੀ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ ਤੇ ਚੱਲਦੇ ਆ। ਕੱਲ ਨਾਨਕੇ ਚੱਲੀਏ, ਮੈਂ ਕਹਿੰਨੀ ਆ ਮੇਰੇ ਨਾਨਕੇ ਵੀ ਚੱਲੋ।
ਮੇਲਾ 2 ਸਾਲ ਬਾਅਦ ਹੀ ਲੈ ਕੇ ਆਉਣੀ ਦਵਾਤੀ ਮੇਲਾ।
ਹਾਂ, ਵੇਖ ਲਓ, ਏਦਾਂ ਧਮਕੀਆਂ ਮਿਲਦੀਆਂ ਜੀ ਕਿ ਸਾਲ ਬਾਅਦ ਲੈ ਕੇ ਜਾਣਾ, 2 ਸਾਲ ਬਾਅਦ ਲੈ ਕੇ ਜਾ। ਚੱਲ ਠੀਕ ਹੈ, ਮੈਂ ਵੀ ਸਹੁਰੇ 3 ਸਾਲ ਬਾਅਦ ਹੀ ਜਾਵਾਂਗੀ ਹੁਣ।
ਕੋਈ ਨਹੀਂ ਪੁੱਤ, 10 ਸਾਲ ਬਾਅਦ ਆ ਨਿਆਣੇ ਨਾ ਨਿਆਣੇ ਨਾ ਰਹਿ, 10 ਸਾਲ ਬਾਅਦ ਆ।
ਪਾ ਚੰਡੀਗੜ੍ਹ ਨੂੰ ਗੱਡੀ ਸਿੱਧੀ। Kittu baby, I'm so sorry, ਤੁਸੀਂ ਸਕੂਲ ਗਏ ਸੀਗੇ, ਸਾਨੂੰ ਪਿੱਛੋਂ ਜਾਣਾ ਪਿਆ। ਪਲੀਜ਼ ਗੁੱਸੇ ਨਾ ਹੋਇਓ ਮੇਰੀ Kit Kat, we very missing you.
ਤੁਸੀਂ ਮੈਨੂੰ ਵੀ ਮਾਰਟ ਲੈ ਕੇ ਚੱਲੋਗੇ?
Okay baby, got it. ਗੁੱਸੇ ਨਹੀਂ ਹੋ? ਅੱਛਾ, ਮੇਰੇ ਪਿਆਰ ਕਰਨ ਵਾਲਿਆਂ ਨੂੰ ਤਾਂ ਕੁਝ ਕਹਿ ਦੇ ਕਿ ਮੇਰੀ ਮਾਸੀ ਦੇ ਵਲੌਗ ਦੇਖਿਆ ਕਰੋ ਕਿ ਨਹੀਂ ਦੇਖਿਆ ਕਰੋ, ਕੀ ਕਹਿਣਾ ਚਾਹੁੰਦੇ ਹੋ?
ਮੇਰੀ ਮਾਸੀ ਦੇ ਵਲੋਗ ਤੇ ਵੇਖਿਆ ਕਰੋ, ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ।
ਹਾਏ ਨੀ ਮੈਂ ਮਰ ਜਾ, ਇੱਕੋ ਸਾਹ ਇੰਨਾ ਕੋ ਕਹਿ ਗਈ। ਆ ਜਾ। ਇਹ ਤਾਂ ਸੌਂਦਾ ਗਿਆ, ਸੌਂਦਾ ਆਇਆ। ਤੇ ਕੁਝ ਕਹਿਣਾ ਚਾਹੁੰਦੇ ਹੋ? ਤੁਹਾਡੀ ਵਹੁਟੀ ਨੂੰ ਜਲਦੀ ਲੈ ਆਏ।
ਤੁਸੀਂ ਇੰਨੀ ਲੇਟ ਆ ਗਏ, ਕਿੱਟੂ ਨੇ ਪਤਾ ਕਿੰਨਾ ਸਤਾਇਆ ਮੈਨੂੰ।
ਤੁਸੀਂ ਤਾਂ ਜਾਣ ਕੇ ਕਿੱਟੂ ਨੂੰ ਭੜਕਾਤਾ ਹੋਣਾ ਸਾਡੇ ਮਗਰਿਓਂ।
ਹਾਂ,
ਭੜਕਾਇਆ ਮੈਂ ਗੱਲ ਹੀ ਆ।
ਤੇਰੀ ਮਾਸੀ ਖੁਸ਼ਵੀਰ ਨੂੰ ਲੈ ਕੇ ਗਈ, ਤੈਨੂੰ ਨਹੀਂ ਲੈ ਕੇ ਗਈ।
ਕਿੱਟੂ ਪੁੱਛ, ਮੈਂ ਕੁਛ ਕਿਹਾ ਤੈਨੂੰ?
ਜੀਜੇ ਦਾ ਮੂੰਹ ਦੀਦਾ।
ਪੱਕਾ? ਪਾਪਾ ਨੇ ਦੱਸਿਆ ਤੇ ਹੈ ਨਾ ਵੀ ਮਾਸੀ ਤੇਰੀ ਉੱਥੇ ਗਈ ਆ।
ਮੇਰੀ ਤਾਂ ਮਜਬੂਰੀ।
ਏਦਾਂ
ਲੈ ਜਾਂਦੀ ਮੁੰਡੇ ਨੂੰ
ਨਹੀਂ, ਉਹਨਾਂ ਨੇ ਕਿਹਾ ਕਿ ਪਤਾ ਨਹੀਂ ਕਿੱਥੇ ਗਈ ਆ। ਮੈਂ ਫਿਰ ਤੁਹਾਨੂੰ ਫੋਨ ਕੀਤਾ।
ਵੇਲਾ। ਚਲੋ ਜੀ, ਅਸੀਂ ਪਹੁੰਚ ਚੁੱਕੇ ਹਾਂ ਘਰ ਹੁਣ ਤੇ ਵਲੌਗ ਦੇਖਣ ਲਈ ਰੈਡੀ ਹੋ ਜਾਓ। ਤੇ ਕੱਲ ਦਾ ਦਿਨ ਛੱਡ ਕੇ ਪਰਸੋਂ ਫੇਰ ਤੁਹਾਨੂੰ ਨਵਾਂ ਵਲੌਗ ਦਿਖਾਉਂਦੇ ਆ।
ਨਹੀਂ ਨਹੀਂ।
ਸੋ ਸਾਰੇ ਜਣੇ ਪਿਆਰ ਕਰੋ ਵਲੌਗਸ ਨੂੰ ਇਦਾਂ ਹੀ, ਕਿਉਂਕਿ ਬਹੁਤ ਜਣੇ ਕਹਿ ਰਹੇ ਸੀਗੇ ਕਿ
ਆਲੂ ਪਾਓ।
ਦੀਦੀ ਸਾਡੇ ਪੁਰਾਣੇ ਵਲੌਗ ਹੀ ਦੇਖੀ ਜਾ ਰਹੇ ਆ, ਤੇ ਮੈਂ ਉਹਨਾਂ ਕਰਕੇ ਸਪੈਸ਼ਲ ਬਣਾਇਆ ਕਿ ਤੁਸੀਂ ਨਵਾਂ ਵਲੌਗ ਵੀ ਦੇਖ ਲਓ। ਸੋ ਮਾਈ ਬੇਬੀ, ਹਾਂ, ਸੋ ਸਾਰੇ ਜਣੇ ਇਦਾਂ ਹੀ ਸਾਰੇ ਜਣੇ ਪਿਆਰ ਕਰਦੇ ਰਹੋ ਤੇ ਬਾਏ ਬਾਏ। ਕੀ ਚੈਨਲ ਦਾ ਨਾਮ?
Simmi Param Shergill vlog.
Yes, bye bye, thank you.